ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਸਾਡੇ ਮਾਨਯੋਗ ਸੀਪੀ ਸਾਹਿਬ ਸ਼੍ਰੀਮਤੀ ਧਰਮਪ੍ਰੀਤ ਕੌਰ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਔਰ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਮਾਡਲ ਟਾਊਨ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਮੁਕੱਦਮਾ ਨੰਬਰ 122 ਮਿਤੀ 2/7/2025 ਨੂੰ ਇੱਕ ਜਿਮ ਦੇ ਬਾਹਰ ਜਿਹੜਾ ਹੈਗਾ ਆਰਟੀਆਈ ਐਕਟਿਵਿਸਟ ਜਿਹੜੇ ਸਿਮਰਨਜੀਤ ਸਿੰਘ ਦੇ ਉੱਤੇ ਗੋਲੀ ਜਿਹੜੀ ਚਲਾਈ ਗਈ ਸੀਗੀ ਤਿੰਨ ਵਿਅਕਤੀਆਂ ਵੱਲੋਂ। ਇੱਕ ਵਿਅਕਤੀ ਜਿਹੜਾ ਅਸੀਂ ਇਹ 'ਚ ਪਹਿਲਾਂ ਗ੍ਰਿਫਤਾਰ ਕਰ ਚੁੱਕੇ ਹਾਂ। ਜਿਹੜੇ ਇਹ 'ਚ ਮੇਨ ਦੋ ਸ਼ੂਟਰ ਸੀਗੇ, ਉਹਨਾਂ ਨੇ ਜਿਹੜੀ ਅਸੀਂ ਗ੍ਰਿਫਤਾਰ ਕੀਤੇ ਹੈਗੇ ਆ, ਜਿਨ੍ਹਾਂ ਦੀ ਅਸੀਂ ਅਰੈਸਟ ਪਾਈ ਹੈ, ਜਿਨ੍ਹਾਂ ਵਿੱਚ ਇੱਕ ਦੋਸ਼ੀ ਦਾ ਨਾਮ ਹੈਗਾ ਰਜਤ ਪੁੱਤਰ ਸੁਰਜੀਤ ਸਿੰਘ ਵਾਸੀ ਪਿੰਡ ਫੁਰੜੀਵਾਲ, ਦੂਜਾ ਹੈਗਾ ਹਰਦੀਪ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਫੁਰੜੀਵਾਲ। ਇਹਨਾਂ ਦੋਵਾਂ ਨੂੰ ਅਸੀਂ ਜਿਹੜਾ ਹੈਗਾ ਦੋ ਪਿਸਟਲ ਸਮੇਤ ਦੋ ਜਿੰਦਾ ਰੌਂਦ ਜਿਹੜਾ ਹੈਗਾ ਇਹਨਾਂ ਦੇ ਗ੍ਰਿਫਤਾਰ ਕੀਤਾ ਗਿਆ ਔਰ ਇਸੇ ਵਾਰਦਾਤ ਦੇ ਵਿੱਚ ਵਰਤੇ ਗਏ ਪਿਸਟਲ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਆ ਔਰ ਇਹਨਾਂ ਕੋਲੋਂ ਸਖਤੀ ਨਾਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਆ ਤੇ ਇਹਨਾਂ ਨੂੰ ਕਿਸ ਨੇ ਭੇਜਿਆ ਔਰ ਇਹ ਵਾਰਦਾਤ ਇਹਨਾਂ ਨੇ ਕਿਸ ਕਹਿਣ ਤੇ ਕੀਤੀ ਹੈਗੀ ਆ। ਦੂਜਾ ਜਿਹੜਾ ਹੈਗਾ ਇਹਦੇ ਵਿੱਚ ਇਹਨਾਂ ਦੇ ਖਿਲਾਫ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਉਹਦੇ ਵਿੱਚ ਜਿਹੜਾ ਹਰਦੀਪ ਸਿੰਘ ਹੈਗਾ, ਇਹਦੇ ਖਿਲਾਫ ਪਹਿਲਾਂ ਦੋ ਮੁਕੱਦਮੇ ਦਰਜ ਹੈਗੇ ਆ ਔਰ ਇੱਕ ਜਿਹੜਾ ਹੈਗਾ ਲੜਾਈ ਝਗੜੇ ਦਾ ਤੇ ਇੱਕ ਐਨਡੀਪੀਐਸ ਦਾ ਮੁਕੱਦਮਾ ਦਰਜ ਹੈਗਾ। ਦੋਨਾਂ ਦੋਸ਼ੀਆਂ ਨੂੰ ਜਿਹੜਾ ਹੈਗਾ ਅਸੀਂ ਗ੍ਰਿਫਤਾਰ ਕਰ ਲਿਆ। ਉਹ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ ਹੈਗਾ ਇਹਦਾ ਵੱਧ ਤੋਂ ਵੱਧ ਪੁਲਿਸ ਰਿਮਾਂਡ ਲਿਆ ਜਾਊਗਾ ਔਰ ਸਖਤੀ ਨਾਲ ਜਿਹੜੀ ਇਹਦੀ ਪੁੱਛਗਿੱਛ ਕੀਤੀ ਜਾਊਗੀ।